ਫਾਜ਼ਿਲਕਾ ਦੇ ਸਰਹੱਦੀ ਪਿੰਡ ਤੇਜਾ ਰੋਹਿਲਾ ਵਿੱਚ ਅਜੇ ਵੀ ਪਾਣੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਹੁਣ ਵੀ ਸੜਕਾਂ ਤੇ ਬਹੁਤ ਜ਼ਿਆਦਾ ਪਾਣੀ ਗੁਜ਼ਰ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਇਸ ਸੜਕ ਤੇ ਤੇਜ਼ੀ ਨਾਲ ਪਾਣੀ ਗੁਜ਼ਰਨ ਕਾਰਨ ਇਸ ਸੜਕ ਤੇ ਜਗ੍ਹਾ ਜਗ੍ਹਾ ਡੂੰਘੇ ਖੱਡੇ ਪੈ ਚੁੱਕੇ ਨੇ, ਜਿਸ ਕਾਰਨ ਲੋਕ ਇਹਨਾਂ ਖੱਡਿਆਂ ਵਿੱਚੋਂ ਲੰਘਣ ਲਈ ਮਜਬੂਰ ਹੋ ਰਹੇ ਹਨ। ਇੱਥੋਂ ਦੇ ਵਸਨੀਕਾਂ ਨੇ ਦੱਸਿਆ ਕਿ ਹੜ੍ਹ ਨੇ ਇੱਥੇ ਭਾਰੀ ਤਬਾਹੀ ਮਚਾਈ ਹੈ। ਹੜ੍ਹ ਕਾਰਨ ਉਹਨਾਂ ਦੀਆਂ ਫਸਲਾਂ ਦੇ ਨਾਲ-ਨਾਲ ਉਹਨਾਂ ਦੇ ਮਕਾਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ।
ਪਰਮਜੀਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਹੈ ਤੇਜਰਵੇਲਾ। ਤੇ ਪਾਣੀ ਬਹੁਤ ਮਾਰ ਕਰ ਗਿਆ ਆਪਣੇ ਇਲਾਕੇ 'ਚ, ਫਸਲਾਂ ਤਬਾਹ ਹੋ ਗਏ ਸਾਰੀਆਂ ਹੀ। ਜਿੰਨਾ ਵੀ ਇਲਾਕਾ ਸੀ, ਕੋਈ ਕੱਚੀ ਜ਼ਮੀਨ ਸੀ, ਕੋਈ ਪੱਕੀ ਜ਼ਮੀਨ ਸੀ, ਤੇ ਪੰਦਰਾਂ ਸੌ ਕਿੱਲਾ ਹੈਗਾ ਸੀ ਜਿਹੜਾ ਮਤਲਬ ਡੁੱਬ ਕੇ ਡੁੱਬ ਚੁੱਕਾ ਪੂਰਾ ਦੋਨਾਂ ਪਿੰਡਾਂ ਚੱਕ ਰੋਹਿਲਾ ਤੇ ਤੇਜਰ। ਪਿੰਡ ਦੀ ਆਬਾਦੀ ਹੈਗੀ ਜੀ ਅਹ, ਇੱਕ ਛੇ ਸੌ ਸਾਢੇ ਛੇ ਸੌ ਘਰ ਹੈਗਾ ਤੇ ਸਾਰੇ ਮ- ਮਜ਼ਦੂਰ ਵੀ ਰਗੜੇ ਗਏ ਤੇ ਜਿੰਨਾ ਜ਼ਮੀਨਾਂ ਹੈਗੀਆਂ ਸੀ ਉਹਨਾਂ ਦੇ ਪੱਲੇ ਵੀ ਕੁਝ ਨਹੀਂ। ਇੱਕ ਮਹੀਨਾ ਪੰਦਰਾਂ ਦਿਨ ਹੋ ਗਏ ਪਾਣੀ ਚੱਲਦੇ ਨੂੰ। ਮਜ਼ਦੂਰਾਂ ਦੇ ਕੋਈ ਦਿਹਾੜੀ ਨਹੀਂ ਚੱਲ ਰਹੀ, ਕੋਈ ਕੁਛ ਨਹੀਂ, ਘਰੇ ਬੈਠੇ ਨੇ ਵਿਹਲੇ।
ਸੜਕ ਤੇ ਵੀ ਕਾਫੀ ਪਾਣੀ ਅਜੇ ਨਜ਼ਰ ਆ ਰਿਹਾ।
ਹਾਂਜੀ ਹਾਂਜੀ, ਸੜਕ ਤੇ ਬਹੁਤ ਪਾਣੀ ਚੱਲ ਰਿਹਾ, ਬਹੁਤ ਲੋਡ ਬਹੁਤ ਜ਼ਿਆਦਾ ਹੈ, ਸੜਕ ਬਹੁਤ ਟੁੱਟ ਚੁੱਕੀ ਹੈ। ਉਹ ਅਹ, ਇੱਥੋਂ ਜਿਹੜਾ ਮੰਨ ਲਓ ਵੀ ਸੜਕ ਸਾਰੀ ਅੱਧੀ ਲੁੜ੍ਹ ਗਈ, ਇੱਧਰ ਗੱਟੇ ਥੋੜੇ ਘਣੇ ਲਾਇਆ ਤੇ ਇੱਧਰ ਮੰਨ ਲਓ ਟੋਇਆ ਪੈ ਗਿਆ।
ਤੇ ਕਾਫੀ ਖੱਡੇ ਪੈ ਚੁੱਕੇ।
ਕਾਫੀ ਬਹਿ ਚੁੱਕਿਆ ਥੱਲੇ।
ਖਤਰਨਾਕ ਵੀ ਹੋ ਸਕਦਾ ਜਿਸ ਤਰ੍ਹਾਂ ਲੋਕ ਲੰਘ ਰਹੇ।
ਹਾਂਜੀ ਹਾਂਜੀ, ਬਹੁਤ ਖਤਰਨਾਕ ਜੀ, ਬਹੁਤ ਔਖੇ ਲੰਘਦੇ ਆ। ਮਕਾਨ ਕੋਈ ਢਾਣੀਆਂ ਤੇ ਕੁਝ ਡਿੱਗ ਪਏ ਨੇ ਜੀ, ਤੇ ਬਾਕੀ ਜਿਹੜੇ ਪਿੰਡ ਵਿੱਚ ਹੈਗੇ ਨੇ ਉਹ ਕੋਈ ਪਾਟ ਗਏ, ਕੋਈ ਨੀਆਂ ਬਹਿ ਗਈਆਂ, ਕਿਵੇਂ ਸਾਰੇ ਖਰਾਬ ਹੋ ਗਏ। ਤੇ ਜਿਹੜੀਆਂ ਮੰਨ ਲਓ ਵੀ ਆ ਲੈਟਰਿੰਗ ਵਾਲੀਆਂ ਖੂਹੀਆਂ ਨੇ ਉਹ ਕਾਫੀ ਮੰਨ ਲਓ ਬਹਿ ਗਈਆਂ ਨੇ। ਉਹਨਾਂ ਪਿੰਡਾਂ ਦੇ ਉਹ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਦੋ ਕੋਈ ਇਹਦੇ ਬਾਰੇ ਮੰਗ ਕਰਨੇ ਵੀ ਸਰਕਾਰ ਸਾਨੂੰ ਕੋਈ ਦੇਵੇ, ਮੰਨ ਲਓ ਕਮਰਿਆਂ ਦਾ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਈ ਆ ਖੂਹੀਆਂ ਖਾਈਆਂ ਬਣਾਉਣ ਵਾਸਤੇ ਮੁਆਵਜ਼ਾ ਦਿੱਤਾ ਜਾਵੇ, ਜਿਹਦਾ ਪੂਰਾ ਕਮਰਾ ਡਿੱਗ ਗਿਆ ਉਹਨੂੰ ਪੂਰਾ ਮੁਆਵਜ਼ਾ ਜਾਂ ਕਮਰਾ ਬਣਾ ਕੇ ਦਿੱਤਾ ਜਾਵੇ। ਤੇ ਘੱਟ ਤੋਂ ਘੱਟ ਵੀ ਜਿਹਦਾ ਰਿਪੇਅਰ ਕਰਨ ਵਾਲਾ ਘੱਟ ਤੋਂ ਘੱਟ ਵੀ ਪੰਜਾਹ ਹਜ਼ਾਰ ਪਲੱਸ ਮੰਨ ਲਓ ਚਾਹੀਦਾ ਹੈ। ਇਹਨਾਂ ਬਾਰੇ ਮੰਗ ਕਰਨੇ ਵੀ ਸੜਕ ਨੂੰ ਉੱਚਾ ਕੀਤਾ ਜਾਵੇ ਥੋੜਾ ਜਿਹਾ, ਮੰਨ ਲਓ ਚਾਰ ਪੰਜ ਫੁੱਟ ਚਾਰ ਫੁੱਟ ਉੱਚੀ ਕੀਤੀ ਜਾਵੇ, ਪਾਣੀ ਥੱਲੇ ਮੋਘੇ ਪਾਏ ਜਾਣ ਵੱਡੇ ਤੇ ਜਾਂ ਫਿਰ ਦਰ ਬਣਾਏ ਜਾਣ, ਵੀ ਜਦੋਂ ਵੀ ਪਾਣੀ ਆਉਂਦਾ ਹੈ ਵੀ ਅਹ, ਸਕੂਟਰ ਮੰਨ ਲਓ ਮੋਟਰਸਾਈਕਲ ਲੰਘਣਾ ਜਾਂ ਕਿਸੇ ਬੰਦਿਆਂ ਨੇ ਲੰਘਣਾ ਹੈ ਤੇ ਉਹ ਮੰਨ ਲਓ ਆਰਾਮ ਨਾਲ ਜਾ ਸਕਦਾ। ਪੰਜ ਸਾਢੇ ਪੰਜ ਫੁੱਟ ਚੱਲਦਾ ਰਿਹਾ ਸੜਕ ਦੇ ਉੱਤੇ ਹੀ।
ਲੰਘਣਾ ਬਿਲਕੁਲ ਬੰਦ ਹੋ ਗਿਆ ਹੈ।
ਬਹੁਤ ਬੰਦ ਹੋ ਗਿਆ ਹੈ। ਹੁਣ ਪਾਣੀ ਘਟ ਚੁੱਕਾ ਹੈ ਤੇ ਅੱਗੇ ਇੱਕ ਵਾਰੀ ਥੋੜਾ ਜਿਹਾ ਵਧਿਆ, ਹੁਣ ਮੁੜ ਘਟਿਆ ਹੈ। ਨਹੀਂ ਉਹਨਾਂ ਨਹੀਂ ਵੀ ਘੱਟ ਹੀ ਹੈ। ਜਿੱਥੇ ਮੰਨ ਲਓ ਸਾਢੇ ਤਿੰਨ ਲੱਖ ਤਾਈਂ ਚਾਰ ਲੱਖ ਤੇ ਛੱਡਿਆ ਸੀ, ਉੱਥੇ ਹੁਣ ਇੱਕ, ਅਹ, ਹਰੀਕਾ ਤੋਂ ਇੱਕ ਲੱਖ ਪੱਚੀ ਛੱਬੀ ਹਜ਼ਾਰ ਛੱਡ ਛੱਡਿਆ।
ਪਾਣੀ ਸੁੱਕਣ ਲੱਗਿਆ ਤਾਂ ਕਾਫੀ ਸਮਾਂ ਲੱਗ ਸਕਦਾ ਹੈ।
ਵੱਧ ਘੱਟ ਤੋਂ ਘੱਟ ਵੀ ਇੱਕ ਮਹੀਨਾ ਲੱਗੂਗਾ ਜੀ, ਕਣਕਾਂ ਵੀ ਬਹੁਤ ਔਖੀਆਂ ਨੇ ਬੀਜਣੀਆਂ।